ਪਿਛਲੇ 3.5 ਸਾਲਾਂ ਤੋਂ ਸੰਘਰਸ਼ ਕਰ ਰਹੇ ਪੰਜਾਬ ਦੇ ਮੁਲਾਜ਼ਮਾਂ ਨੇ ਹੁਣ ਆਪਣੇ ਸੰਘਰਸ਼ ਵਿੱਚ ਇੱਕ ਵੱਡਾ ਨਵਾਂ ਮੋੜ ਲੈ ਲਿਆ। ਮੁਲਾਜ਼ਮਾਂ ਨੇ ਇੱਕ ਨਾਅਰਾ ਦਿੱਤਾ, ਜੇ ਅਸੀਂ ਨਹੀਂ ਤੁਹਾਡੇ ਤੇ ਤੁਸੀਂ ਵੀ ਨਹੀਂ ਸਾਡੇ। ਔਰ ਇਸ ਦੇ ਨਾਲ ਹੀ ਮੁਲਾਜ਼ਮਾਂ ਨੇ ਹੁਣ ਤੋਂ ਹੀ ਤਿਆਰੀ ਕੱਸੀ ਹੈ, ਜਿਹਦਾ ਟਾਰਗੇਟ ਇਹ ਦਿੱਤਾ ਵੀ ਸਾਲ 2027 ਵਿੱਚ ਵੱਡੀ ਸਿਆਸੀ ਸੱਟ ਮਾਰੀ ਜਾਵੇਗੀ ਜਿਨ੍ਹਾਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ ਹੈ। ਔਰ ਇਸ ਦੇ ਨਾਲ ਹੀ ਮੁਲਾਜ਼ਮ ਲੀਡਰਾਂ ਨੇ ਇੱਕ ਹੋਰ ਅਹਿਮ ਫੈਸਲਾ ਕੀਤਾ, ਜਥੇਬੰਦੀ ਵਿੱਚ 50% ਜਿਹੜੀ ਲੀਡਰਸ਼ਿਪ ਹੈ ਉਹ ਹਿੱਸੇਦਾਰੀ ਮਹਿਲਾ ਮੁਲਾਜ਼ਮਾਂ ਨੂੰ ਦੇਣ ਦਾ ਫੈਸਲਾ ਲਿਆ, ਤਾਂ ਜੋ ਮਹਿਲਾ ਮੁਲਾਜ਼ਮ ਵੀ ਪੁਰਸ਼ ਮੁਲਾਜ਼ਮਾਂ ਵਾਂਗ ਵੱਡੇ ਪੱਧਰ ਤੇ ਸੰਘਰਸ਼ਾਂ ਵਿੱਚ ਸ਼ਾਮਲ ਹੋਣ ਤੇ ਸਰਕਾਰ ਉੱਪਰ ਦਬਾਅ ਪਾਇਆ ਜਾ ਸਕੇ। ਦਰਅਸਲ ਇਹ ਵੱਡੇ ਕਦਮ Punjab State Ministerial Services Union ਨੇ ਚੁੱਕੇ ਨੇ। ਯੂਨੀਅਨ ਦੇ ਪ੍ਰਧਾਨ ਗੁਰਨਾਮ ਸਿੰਘ ਵਿਰਕ ਨੇ ਦੁਖੀ ਮਨ ਨਾਲ ਇਹ ਗੱਲ ਕਹੀ ਵੀ ਉਹ ਮੰਗ ਮੰਗ ਕੇ ਥੱਕ ਚੁੱਕੇ ਨੇ, ਲੰਬੇ ਸੰਘਰਸ਼ ਵੀ ਕੀਤੇ ਨੇ, ਸਰਕਾਰਾਂ ਨਾਲ ਕਈ ਮੀਟਿੰਗਾਂ ਵੀ ਹੋਈਆਂ ਨੇ। ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਕਈ ਮਹੀਨੇ ਪਹਿਲੋਂ ਮਨਿਸਟੀਰੀਅਲ ਯੂਨੀਅਨ ਨਾਲ ਮੀਟਿੰਗ ਕੀਤੀ ਸੀ, ਬਕਾਇਦਾ ਲਿਖਤੀ ਪ੍ਰੋਸੀਡਿੰਗ ਜਾਰੀ ਹੋਈ ਸੀ। ਪ੍ਰੋਸੀਡਿੰਗ ਵਿੱਚ ਕਈ ਮੰਗਾਂ ਮੰਨਣ ਬਾਰੇ ਅਹਿਮ ਫੈਸਲੇ ਹੋਏ ਸੀ, ਅਧਿਕਾਰੀਆਂ ਦੀਆਂ ਕਮੇਟੀਆਂ ਬਣਾਉਣ ਦੀਆਂ ਡਾਇਰੈਕਸ਼ਨਾਂ ਦਿੱਤੀਆਂ ਸੀ। ਪਰ ਇਸ ਸਾਰੇ ਦੇ ਬਾਵਜੂਦ ਗੁਰਨਾਮ ਸਿੰਘ ਵਿਰਕ ਨੇ ਕਿਹਾ ਵੀ ਉਹਨਾਂ ਦੇ ਪੱਲੇ ਅੱਜ ਤੱਕ ਨਿਰਾਸ਼ਾ ਹੀ ਪਈ ਹੈ, ਜਿਹਨੂੰ ਲੈ ਕੇ ਉਹਨਾਂ ਨੇ ਹੁਣ ਆਪਣੀ ਜਥੇਬੰਦੀ ਨੂੰ ਇੱਕ ਵੱਖਰੇ ਤਰ੍ਹਾਂ ਦੇ ਸੰਘਰਸ਼ ਲਈ ਤਿਆਰ ਕਰਨ ਦਾ ਯਤਨ ਕੀਤਾ, ਜਿਹਦੇ ਤਹਿਤ ਮਨਿਸਟੀਰੀਅਲ ਸਰਵਿਸ ਯੂਨੀਅਨ ਨੇ ਜ਼ਿਲ੍ਹਾ ਪੱਧਰੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਸਟੇਟ ਦੀ ਲੀਡਰਸ਼ਿਪ ਹਰੇਕ ਜ਼ਿਲ੍ਹੇ ਵਿੱਚ ਜਾ ਕੇ ਜ਼ਿਲ੍ਹਾ ਪੱਧਰ ਦੀ ਲੀਡਰਸ਼ਿਪ ਨਾਲ ਮੰਥਨ ਕਰਦੀ ਹੈ, ਡਿਸਕਸ਼ਨ ਕਰਦੀ ਹੈ, ਆਪਣੇ ਸੰਘਰਸ਼ ਦੇ ਪਰ ਵੀ ਤੋਲਦੀ ਹੈ ਔਰ ਸਰਕਾਰ ਦੀ ਜਿਹੜੀ ਨੀਤੀ ਤੇ ਨੀਤ ਹੈ ਉਹਦੇ ਉੱਪਰ ਵੀ ਬੜੀ ਗੰਭੀਰ ਚਰਚਾ ਕੀਤੀ ਜਾ ਰਹੀ ਹੈ। ਔਰ ਮਨਿਸਟੀਰੀਅਲ ਸਰਵਿਸ ਯੂਨੀਅਨ ਨੇ ਹੁਣ ਇਹ ਫੈਸਲਾ ਕੀਤਾ ਵੀ ਉਹ ਆਪਣੇ ਸੰਘਰਸ਼ ਨੂੰ ਨਵਾਂ ਰੂਪ ਦੇਣ ਲਈ ਔਰ ਖਾਸ ਕਰਕੇ ਸਾਲ 2027 ਦੀਆਂ ਚੋਣਾਂ ਵਿੱਚ ਉਹਨਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਹੁਕਮਰਾਨ ਪਾਰਟੀ ਨੂੰ ਸੱਟ ਮਾਰਨ ਲਈ ਵੱਡੇ ਪੱਧਰ ਤੇ ਸੰਘਰਸ਼ ਲਈ ਤਿਆਰ ਕੀਤਾ ਜਾਊਗਾ।
ਲੀਡਰਸ਼ਿਪ ਨੇ ਕਿਹਾ ਵੀ ਆਮ ਆਦਮੀ ਪਾਰਟੀ ਧਰਨਿਆਂ ਤੇ ਰੈਲੀਆਂ ਵਿੱਚੋਂ ਨਿਕਲੀ ਪਾਰਟੀ ਹੈ, ਪਰ ਹੁਣ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਧਰਨੇ ਤੇ ਰੈਲੀਆਂ ਕਰਨ ਵਾਲਿਆਂ ਉੱਪਰ ਤਸ਼ੱਦਦ ਕਰ ਰਹੀ ਹੈ। ਉਹਨਾਂ ਦੱਸਿਆ ਲੀਡਰਸ਼ਿਪ ਨੇ ਵੀ ਜਦੋਂ ਮਸਟੀਰੀਅਲ ਸਰਵਿਸ ਯੂਨੀਅਨ ਨੇ ਪਿਛਲੇ ਸਮੇਂ ਤਰਨਤਾਰਨ ਵਿਖੇ ਪ੍ਰਦਰਸ਼ਨ ਕੀਤਾ ਆਪਣੀਆਂ ਮੰਗਾਂ ਲਈ ਔਰ ਸਰਕਾਰ ਨੂੰ ਉਹਨਾਂ ਦੇ ਵਾਅਦੇ ਯਾਦ ਕਰਾਉਣ ਲਈ, ਔਰ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ, ਤਸ਼ੱਦਦ ਕੀਤਾ ਗਿਆ, ਕੁੱਟਮਾਰ ਕੀਤੀ ਗਈ। ਔਰ ਗੁਰਨਾਮ ਸਿੰਘ ਵਿਰਕ ਅਨੁਸਾਰ ਹੁਣ ਪੰਜਾਬ ਦੇ ਮੁਲਾਜ਼ਮ ਜਿਹੜੇ ਨੇ ਉਹ ਬੇਗਾਨਗੀ ਵਾਲਾ ਜਿਹੜਾ ਮਾਹੌਲ ਮਹਿਸੂਸ ਕਰ ਰਹੇ ਨੇ, ਵੀ ਜਿਵੇਂ ਉਹ ਆਪਣੇ ਦਫ਼ਤਰਾਂ ਵਿੱਚ, ਆਪਣੇ ਸਟੇਟ ਵਿੱਚ, ਆਪਣੀ ਸਰਕਾਰ ਵਿੱਚ ਬੇਗਾਨੇ ਜਿਹੇ ਬਣ ਕੇ ਰਹਿ ਗਏ ਨੇ, ਕਿਉਂਕਿ ਸਰਕਾਰ ਨੇ 16% ਡੀਏ ਵੀ ਦੱਬ ਲਿਆ, ਸਰਕਾਰ ਪੁਰਾਣੀ ਪੈਨਸ਼ਨ ਵੀ ਨਹੀਂ ਦੇ ਰਹੀ ਵਾਅਦਾ ਕਰਨ ਦੇ ਬਾਵਜੂਦ, ਸਰਕਾਰ ਕੋਰਟਾਂ ਦੇ ਫੈਸਲਿਆਂ ਦੇ ਬਾਵਜੂਦ 17/7/20 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਮੁਕੰਮਲ ਪੰਜਾਬ ਸਕੇਲ ਵੀ ਨਹੀਂ ਲਾਗੂ ਕਰ ਰਹੀ, ਸਰਕਾਰ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਤੇ ਤਰਸ ਵੀ ਨਹੀਂ ਕਰ ਰਹੀ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਰੈਗੂਲਰ ਭਰਤੀ ਕੀਤੇ ਮੁਲਾਜ਼ਮਾਂ ਨੂੰ 3 ਸਾਲ ਮੁੱਢਲੀ ਤਨਖਾਹ ਦੇ ਕੇ ਜਿਹੜਾ ਆ ਵਿੱਤੀ ਸ਼ੋਸ਼ਣ ਕੀਤਾ ਜਾ ਰਿਹਾ। ਮਸਟੀਰੀਅਲ ਸਰਵਿਸ ਯੂਨੀਅਨ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾ ਰਹੀਆਂ, ਜਿਹਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਹੁਣ ਇੱਕ ਨਾਅਰਾ ਦਿੱਤਾ ਵੀ ਜੇਕਰ ਅਸੀਂ ਨਹੀਂ ਤੁਹਾਡੇ ਤੇ ਤੁਸੀਂ ਵੀ ਨਹੀਂ ਸਾਡੇ। ਇਸ ਤਰਜ਼ ਤੇ 2027 ਤੱਕ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਜ਼ਿਲ੍ਹਾ ਪੱਧਰੀ ਜਿਹੜੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਔਰ ਜਥੇਬੰਦੀ ਨੂੰ ਗਰਾਊਂਡ ਪੱਧਰ ਤੇ ਮਜ਼ਬੂਤ ਕਰਨ ਦੀ ਇੱਕ ਰਣਨੀਤੀ ਬਣਾਈ ਗਈ ਹੈ, ਜਿਹਦੇ ਵਿੱਚ ਦੱਸਿਆ ਗਿਆ ਵੀ ਜਿਹੜੇ ਤਹਿਸੀਲ ਪੱਧਰ ਦੇ ਯੂਨਿਟ ਨੇ ਮਸਟੀਰੀਅਲ ਸਰਵਿਸ ਯੂਨੀਅਨ ਦੇ, ਉਹ ਹੁਣ ਵਿਧਾਨ ਸਭਾ ਹਲਕਾ ਵਾਈਜ਼ ਬਣਾਏ ਜਾਣਗੇ ਤੇ 117 ਵਿਧਾਨ ਸਭਾ ਹਲਕਿਆਂ ਦੇ ਮਸਟੀਰੀਅਲ ਪ੍ਰਧਾਨ ਵੀ ਨਿਯੁਕਤ ਕੀਤੇ ਜਾਣਗੇ, ਤਾਂ ਜੋ ਗਰਾਊਂਡ ਪੱਧਰ ਤੇ ਸੰਘਰਸ਼ ਦੀ ਤਿਆਰੀ ਕਰਕੇ ਮਜ਼ਬੂਤੀ ਕੀਤੀ ਜਾਵੇ। ਔਰ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ ਵੀ ਉਹ ਇਸ ਪ੍ਰਕਿਰਿਆ ਦੌਰਾਨ ਜਦੋਂ ਗਰਾਊਂਡ ਪੱਧਰ ਤੇ ਉਹ ਵਿਚਰਨਗੇ ਤੇ ਉਹ ਜਿਹੜੀਆਂ ਧੱਕੇਸ਼ਾਹੀਆਂ ਉਹਨਾਂ ਨਾਲ ਹੋਈਆਂ ਨੇ ਉਹ ਹੇਠਲੇ ਪੱਧਰ ਤੇ ਘਰ ਘਰ ਜਾ ਕੇ ਦੱਸਣਗੇ, ਔਰ ਇਹ ਵੀ ਦੱਸਣਗੇ ਵੀ ਸਟੇਟ ਵਿੱਚ ਕਿਵੇਂ ਬਾਹਰੀ ਦਖਲਅੰਦਾਜ਼ੀ ਵੀ ਵੱਡੇ ਪੱਧਰ ਤੇ ਹੋ ਰਹੀ ਹੈ। ਔਰ ਇੱਕ ਹੋਰ ਅਹਿਮ ਫੈਸਲਾ ਕੀਤਾ ਗੁਰਨਾਮ ਸਿੰਘ ਵਿਰਕ ਅਨੁਸਾਰ ਉਹਨਾਂ ਨੇ ਫੈਸਲਾ ਕੀਤਾ, ਕਿਉਂਕਿ ਹੁਣ ਦਫ਼ਤਰਾਂ ਵਿੱਚ 50% ਦੇ ਕਰੀਬ ਮਹਿਲਾ ਮੁਲਾਜ਼ਮ ਨੇ, ਪਰ ਸੰਘਰਸ਼ਾਂ ਦੌਰਾਨ ਮਹਿਲਾ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਗਿਣਤੀ ਘੱਟ ਹੋਣ ਕਾਰਨ ਸੰਘਰਸ਼ ਨੂੰ ਕਿਤੇ ਨਾ ਕਿਤੇ ਨੁਕਸਾਨ ਮਿਲਦਾ। ਇਸ ਲਈ ਮਨਿਸਟੀਰੀਅਲ ਸਰਵਿਸ ਯੂਨੀਅਨ ਨੇ ਫੈਸਲਾ ਕੀਤਾ, ਪਹਿਲੇ ਪੜਾਅ ਵਿੱਚ ਜ਼ਿਲ੍ਹਾ ਪੱਧਰ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਵਿੱਚ 50% ਮਹਿਲਾ ਮੁਲਾਜ਼ਮਾਂ ਨੂੰ ਜਿਹੜਾ ਸ਼ਾਮਲ ਕੀਤਾ ਜਾਵੇਗਾ, ਤਾਂ ਜੋ ਮਹਿਲਾ ਮੁਲਾਜ਼ਮ ਮੋਬਿਲਾਈਜ਼ ਹੋਣ, ਲਾਮਬੰਦ ਹੋਣ ਤੇ ਸੰਘਰਸ਼ ਤਗੜੇ ਤੇ ਵੱਡੇ ਹੋਣ। ਤੇ ਉਸ ਤੋਂ ਬਾਅਦ ਸਟੇਟ ਦੀ ਲੀਡਰਸ਼ਿਪ ਵਿੱਚ ਵੀ ਮਹਿਲਾਵਾਂ ਨੂੰ 50% ਥਾਂ ਦੇ ਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਯਤਨ ਕੀਤਾ ਜਾਵੇਗਾ।